ਸਤਿ ਸ੍ਰੀ ਅਕਾਲ ਜੀ। ਆਓ ਤੁਹਾਨੂੰ ਅੱਜ ਤੱਗੜਾਂ ਪਿੰਡ ਦਾ ਸਰਦਾਰ ਜਗਤ ਸਿੰਘ ਹੁਣਾਂ ਦਾ ਘਰ ਦਿਖਾਈਏ। ਪਹਿਲਾਂ ਮੈਂ ਬਾਹਰੋਂ ਬਾਹਰੋਂ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕਰਦਾ, ਫਿਰ ਆਪਾਂ ਅੰਦਰ ਚੱਲਾਂਗੇ। ਇਹ 1957 ਚ ਬਣਿਆ ਸੀਗਾ ਜੀ। ਤੇ ਮੈਨੂੰ ਯਾਦ ਆ ਕਿ ਛੁੱਟੀਆਂ 'ਚ ਜਦੋਂ ਮੈਂ ਇੱਥੇ ਆਉਂਦਾ ਹੁੰਦਾ ਸੀ 1970 ਤੋਂ ਲੈ ਕੇ 80 ਤੱਕ, ਤੇ ਮੈਂ ਸ਼ਾਇਦ ਜਗਤ ਸਿੰਘ ਹੁਣਾਂ ਨੂੰ ਦੇਖਿਆ ਇੱਥੇ ਬਾਹਰਲੇ ਜਿਹੜਾ ਮੇਨ ਡੋਰ ਸੀ ਗਲੀ ਦੇ ਵਿੱਚ, ਉੱਥੇ ਡੋਰ ਖੁੱਲ੍ਹਾ ਹੁੰਦਾ ਸੀ ਤੇ ਅੰਦਰ ਮੰਜੇ ਤੇ ਬੈਠੇ ਹੁੰਦੇ ਸੀਗੇ। ਇਹ ਹੈਗਾ ਜੀ ਮੇਨ ਐਂਟਰੈਂਸ ਇਹਨਾਂ ਦਾ। ਆਹ ਕੁਛ ਬਾਹਰੋਂ ਝਲਕੀਆਂ ਵਿੰਡੋ ਵਿੱਚ ਦੀ। ਆਹ ਵੇਖੋ ਜੀ, ਕਿੰਨਾ ਪੁਰਾਣਾ ਸੰਦੂਕ ਪਿਆ ਆ। ਇਹ ਹੈਗਾ ਜੀ ਸਰਦਾਰ ਜਗਤ ਸਿੰਘ ਹੋਣਾਂ ਦਾ ਘਰ ਤੇ ਇਹਨਾਂ ਦੇ ਬੇਟੇ ਗੁਰਬਚਨ ਜਗਤ, ਜੋ ਕਿ ਗਵਰਨਰ ਵੀ ਰਹੇ ਆ ਤੇ police department 'ਚ ਹੈੱਡ ਆਫ IG ਸੀਗੇ। ਜਿੰਨੀ ਕੁ ਹੋ ਸਕਦੀ ਜੀ ਮੈਂ ਇਹ ਪਿੰਡ ਦੀ ਵੀਡੀਓ ਬਣਾ ਕੇ ਸੰਭਾਲਣਾ ਚਾਹੁੰਦਾ। ਇਹ ਜੀ ਵਿੰਡੋ ਟੁੱਟੀ ਪਈ ਹੈ ਤਾਂ ਮੈਂ ਉੱਥੋਂ ਦੀ ਮੂਵੀ ਬਣਾ ਰਿਹਾ ਅੰਦਰ। ਸਤਿ ਸ਼੍ਰੀ ਅਕਾਲ। ਇਹ ਜੀ ਪਿੱਪਲ ਉੱਗਿਆ ਖੂੰਜੇ 'ਚ ਤੇ ਸਾਰੀ ਮੈਨੂੰ ਲੱਗਦਾ ਹੁਣ ਇਹਨੇ ਕੰਧ ਢਾਹ ਦੇਣੀ ਹੈ। ਇਹ ਸਰਦਾਰ ਗੁਰਬਚਨ ਸਿੰਘ ਜੀ IG retire ਹੋਏ ਸੀ ਤੇ ਰਿਟਾਇਰ ਹੋਣ ਤੋਂ ਬਾਅਦ ਫਿਰ ਇਹਨਾਂ ਨੂੰ ਗਵਰਨਰ ਬਣਾਇਆ ਸੀਗਾ। ਕੋਈ ਟਾਈਮ ਹੋਣਾ ਜੀ ਇੱਥੇ ਕਿੰਨੀਆਂ ਰੌਣਕਾਂ ਹੁੰਦੀਆਂ ਹੋਣਗੀਆਂ। ਤੇ ਹੁਣ ਸਭ ਪਿੰਡਾਂ ਸ਼ਹਿਰਾਂ 'ਚ, ਪਿੰਡਾਂ ਤੋਂ ਉੱਠ ਕੇ ਸ਼ਹਿਰਾਂ 'ਚ ਚਲੇ ਗਏ ਤੇ ਇਸ ਘਰ ਨੂੰ ਹੁਣ ਦੇਖਣ ਵਾਲਾ ਕੋਈ ਵੀ ਨਹੀਂ ਹੈਗਾ। ਇੱਥੇ ਗੁਰਬਚਨ ਜਗਤ ਹੋਣਾਂ ਦਾ ਘਰ ਆ ਇਹ। ਤੇ ਉਹ ਦੇਖੋ ਜੀ, ਪਿੱਪਲ ਕਿੱਥੋਂ ਉੱਗ ਕੇ ਅੰਦਰ ਆ ਗਿਆ। ਇਸੇ ਹੀ ਤੱਗੜਾਂ ਪਿੰਡ ਦੇ ਵਿੱਚ ਇਸੇ ਮਹੀਨੇ ਇੱਕ ਹਸਪੀਟਲ ਖੋਲ੍ਹਿਆ ਆਪਣੇ ਸਰਦਾਰ ਓਂਕਾਰ ਸਿੰਘ ਤੱਗੜ ਹੋਣੀ।
ਇਹ ਜੀ ਸਰਦਾਰ ਜਗਤ ਸਿੰਘ ਤੱਗੜ।
ਅਤੇ ਉਹ ਸਰਦਾਰ ਓਂਕਾਰ ਸਿੰਘ ਤੱਗੜ ਜੋ ਕੈਨੇਡਾ 'ਚ ਰਹਿੰਦੇ ਟੋਰਾਂਟੋ, ਉਹਨਾਂ ਨੇ ਹਸਪੀਟਲ ਖੋਲ੍ਹਿਆ KMH ਤੋਂ ਕਰਤਾਰ ਮੈਮੋਰੀਅਲ ਹਸਪੀਟਲ। ਕਾਫੀ ਵੱਡਾ ਹੈ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਅਗਲੀ ਵੀਡੀਓ ਦੇ ਵਿੱਚ। ਅਤੇ ਉੱਥੇ ਸਰਦਾਰ ਗੁਰਬਚਨ ਸਿੰਘ ਜਗਤ ਜੀ ਆਏ ਸੀਗੇ ਉਦਘਾਟਨ ਕਰਨ ਲਈ ਅਤੇ ਉਹਨਾਂ ਨੇ ਉੱਥੇ ਸਪੀਚ ਵੀ ਦਿੱਤੀ ਸੀ ਆਪਣੀ। ਕਿਹਾ ਸੀਗਾ ਕਿ ਮੇਰਾ ਪਿੰਡ ਇਹ ਇਸੇ ਪਿੰਡ ਵਿੱਚ ਜਨਮ ਹੋਇਆ, ਪਰ ਮੈਨੂੰ ਪਤਾ ਨਹੀਂ ਮੇਰਾ ਘਰ ਕਿੱਦਾਂ ਦਾ ਹੈਗਾ ਅਤੇ ਕੀ ਉਹਦੀ ਹਾਲਾਤ ਹੈ ਇਸ ਵੇਲੇ, ਪਰ ਕੁਛ ਮਜਬੂਰੀਆਂ ਕਰਕੇ ਉਹ ਨਹੀਂ ਦੇਖਣ ਆ ਸਕੇ। ਅਤੇ ਮੈਂ ਇਹ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦਾ ਘਰ ਦਿਖਾਇਆ ਜਾਵੇ ਅਤੇ YouTube 'ਤੇ ਅਪਲੋਡ ਕੀਤਾ ਜਾਵੇ, ਤਾਂ ਫਿਰ ਸ਼ਾਇਦ ਉਹ ਵੀ ਦੇਖ ਲੈਣ। ਅੰਦਰ ਸੱਪ ਵਗੈਰਾ ਹੋਣ ਦਾ ਡਰ ਬਹੁਤ ਸੀਗਾ ਅਤੇ ਇਸ ਕਰਕੇ ਬਹੁਤੇ ਮੈਂ ਕਮਰਿਆਂ ਦੇ ਅੰਦਰ ਨਹੀਂ ਗਿਆ, ਜਿਹੜੇ ਠੀਕ ਸੀਗੇ, ਸਾਫ਼ ਸੁਥਰੇ ਜਿਹੇ ਸੀ, ਉੱਥੇ ਗਿਆ। ਨਹੀਂ ਤਾਂ ਜਿੱਥੇ ਜਿੱਥੇ ਬੂਟੇ ਜ਼ਿਆਦਾ ਸੀਗੇ, ਡਰ ਸੀਗਾ, ਮੈਂ ਉੱਧਰ ਨਹੀਂ ਗਿਆ। ਆਹ ਕਮਰਾ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਕਲੋਜ਼ਅਪ, ਇੱਧਰ ਨਹੀਂ ਮੈਂ ਗਿਆ, ਇੱਥੇ ਡਰ ਹੀ ਲੱਗਦਾ ਸੀਗਾ।
ਹਾਂ ਜੀ, ਅੰਦਰ ਉਹ ਪੇਟੀ ਪਈ ਆ ਖੁੱਲ੍ਹੀ। ਇੱਦਾਂ ਹੀ ਪੁਰਾਣਾ ਸਮਾਨ ਸ਼ਾਇਦ ਅੰਦਰ ਪਿਆ ਹੋਇਆ।
ਉੱਧਰ ਤਾਂ ਮੈਂ ਜਾ ਨਹੀਂ ਸਕਦਾ, ਬਟ ਚਲੋ ਇਹ ਵੀ ਕਲੋਜ਼ ਅਪ ਕਰਕੇ ਦੇਖ ਲੈਂਦੇ ਹਾਂ।
ਇਹ ਹੁਸ਼ਿਆਰਪੁਰ ਇਲਾਕੇ ਵਿੱਚ ਜਿੱਦਾਂ ਅਸੀਂ ਸੁਣਿਆ ਕਿ ਜ਼ਮੀਨਾਂ ਬਹੁਤ ਉਪਜਾਊ ਨਹੀਂ ਸੀਗੀਆਂ ਅਤੇ ਇੱਥੇ ਦੇ ਲੋਕ ਤਕਰੀਬਨ ਪੜ੍ਹਾਈ ਕਰਕੇ ਬਾਹਰ ਨਿਕਲ ਗਏ ਜਾਂ ਇੰਡੀਆ ਦੇ ਵਿੱਚ ਸ਼ਹਿਰਾਂ 'ਚ ਚਲ ਗਏ, ਚੰਗੀਆਂ ਨੌਕਰੀਆਂ 'ਚ ਲੱਗ ਗਏ। ਅਤੇ ਉਹ ਰੀਜ਼ਨ ਸੀਗਾ ਕਿ ਇਹ ਦਰਿਆਈ ਬਰਸਾਤੀ ਨਾਲੇ ਬਹੁਤ ਸੀਗੇ ਹੁਸ਼ਿਆਰਪੁਰ 'ਚ ਅਤੇ ਕੋਈ ਜ਼ਮੀਨਾਂ ਬਹੁਤੀਆਂ ਉਪਜਾਊ ਨਹੀਂ ਸੀ, ਪਾਣੀ ਨਾਲ ਫਸਲਾਂ ਖਰਾਬ ਹੋ ਜਾਂਦੀਆਂ ਸੀਗੀਆਂ।
ਛੱਤ ਵੀ ਡਿੱਗਣ ਵਾਲੀ ਹੋ ਗਈ ਆ।